ਚੋਰਾਂ ਨੇ ਬਣਾਇਆ ਬੈਟਰੀ ਵਾਲੀ ਦੁਕਾਨ ਨੂੰ ਆਪਣਾ ਨਿਸ਼ਾਨਾ, ਦੋ ਲੱਖ ਤੋਂ ਵੱਧ ਕਰ ਗਏ ਨੁਕਸਾਨ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਹੋ ਗਈ ਕੈਦ। ਜੀ ਹਾਂ, ਮਾਮਲਾ ਮੋਗੇ ਤੋਂ ਸਾਹਮਣੇ ਆਇਆ ਕਿ ਅੱਧੀ ਰਾਤ ਨੂੰ ਇੱਕ ਚਿੱਟੀ ਬਲੈਰੋ ਗੱਡੀ ਤੇ ਚਾਰ ਪੰਜ ਜਾਣੇ ਆਉਂਦੇ ਨੇ, ਸੱਬਲ ਲੈ ਕੇ ਸ਼ਟਰ ਤੋੜ ਕੇ ਅੰਦਰ ਵੜ ਜਾਂਦੇ ਨੇ ਤੇ ਬੈਟਰੀਆਂ ਦਾ ਸਮਾਨ ਤੇ ਘੱਟੋ ਘੱਟ ਬ੍ਰਾਂਡਡ ਗੱਡੀਆਂ ਦੀਆਂ ਬੈਟਰੀਆਂ ਤੇ ਸਕ੍ਰੈਪ ਚੱਕ ਕੇ ਫਰਾਰ ਹੋ ਜਾਂਦੇ ਨੇ। ਜਦੋਂ ਮਾਲਕ ਦੇ ਨਾਲ ਗੱਲਬਾਤ ਕੀਤੀ ਤਾਂ ਉਸ ਦਾ ਕਹਿਣਾ ਸੀ ਕਿ ਚਿੱਟੀ ਬਲੈਰੋ ਗੱਡੀ ਤੇ ਅੱਧੀ ਰਾਤ ਨੂੰ ਚਾਰ ਪੰਜ ਚੋਰ ਆ ਜਾਂਦੇ ਨੇ, ਸ਼ਟਰ ਤੋੜ ਕੇ ਅੰਦਰ ਵੜ ਜਾਂਦੇ ਨੇ ਤੇ ਸਾਰਾ ਜਿਹੜੇ ਬੈਟਰੀਆਂ ਦਾ ਸਕ੍ਰੈਪ ਦਾ ਸਮਾਨ ਤੇ ਦਸ ਪੰਦਰਾਂ ਹਜ਼ਾਰ ਰੁਪਏ ਕੈਸ਼ ਲੈ ਕੇ ਫਰਾਰ ਹੋ ਜਾਂਦੇ ਨੇ। ਆਓ ਜਾਣਦੇ ਹਾਂ ਆਪਾਂ ਸਾਰਾ ਮਾਮਲਾ ਕੀ ਹੈ। ਚੋਰਾਂ ਨੇ ਬੀਤੀ ਰਾਤ ਮੋਗਾ ਦੇ ਜੀਟੀ ਰੋਡ ਸਥਿਤ ਗੋਇਲ ਬੈਟਰੀ ਸਟੋਰ ਤੇ ਛਾਪਾ ਮਾਰਿਆ। ਚੋਰਾਂ ਨੇ ਦੁਕਾਨ ਦਾ ਸ਼ਟਰ ਤੋੜ ਕੇ ਲਗਭਗ ਦੋ ਲੱਖ ਰੁਪਏ ਦੀਆਂ ਵੱਖ-ਵੱਖ ਬ੍ਰਾਂਡਾਂ ਦੀਆਂ ਕਾਰਾਂ ਦੀਆਂ ਬੈਟਰੀਆਂ ਨੂੰ ਚੋਰੀ ਕਰ ਲਿਆ। ਚੋਰੀ ਦੀ ਪੂਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਚੋਰੀ ਸੰਬੰਧੀ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ। ਤੁਸੀਂ ਸੀਸੀਟੀਵੀ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਤਿੰਨ ਜਾਂ ਚਾਰ ਨੌਜਵਾਨ ਬਲੈਰੋ ਕਾਰ ਵਿੱਚ ਆਉਂਦੇ ਹਨ, ਫਿਰ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਵਿੱਚ ਦਾਖਲ ਹੁੰਦੇ ਹਨ ਤੇ ਉੱਥੋਂ ਦੀਆਂ ਬੈਟਰੀਆਂ ਦੀ ਸਕ੍ਰੈਪ ਬਹੁਤ ਆਰਾਮ ਨਾਲ ਚੋਰੀ ਕਰਦੇ ਹਨ। ਚੋਰਾਂ ਨੇ ਆਪਣੇ ਚਿਹਰੇ ਢੱਕੇ ਹੋਏ ਹਨ। ਦੁਕਾਨ ਮਾਲਕ ਕਰਨ ਗੋਇਲ ਨੇ ਦੱਸਿਆ, ਤਿੰਨ ਕੁ ਵਜੇ ਪੰਜ ਨੌਜਵਾਨ ਬਲੈਰੋ ਕਾਰ ਗੱਡੀ ਵਿੱਚ ਆਉਂਦੇ ਤੇ ਦੁਕਾਨ ਦਾ ਸ਼ਟਰ ਤੋੜ ਕੇ ਦੋ ਲੱਖ ਰੁਪਏ ਦੀਆਂ ਬੈਟਰੀਆਂ ਅਤੇ ਸਕ੍ਰੈਪ ਚੋਰੀ ਕਰ ਲਿਆ ਤੇ ਇਸ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਪੁਲਿਸ ਨੂੰ ਚੋਰਾਂ ਨੂੰ ਫੜਨ ਤੇ ਉਹਨਾਂ ਦੇ ਵਿਰੁੱਧ ਸਖਤ ਕਾਰਵਾਈ ਕਰਨ ਲਈ ਕਿਹਾ ਗਿਆ ਹੈ।
ਕੀ ਨਾਮ ਹੈ ਬਾਈ ਜੀ ਆਪਣਾ?
ਕਰਨ ਗੋਇਲ ਹੈ ਜੀ।
ਕਰਨ ਗੋਇਲ ਜੀ, ਕਾਹਦੀ ਦੁਕਾਨ ਕਰਦੇ ਹੋ ਜੀ?
ਆਪਣੀ ਬੈਟਰੀ ਦੀ ਦੁਕਾਨ ਹੈ ਇੱਕ side battery, Goyal battery house, Kalsar ਚੌਂਕ ਮੋਗਾ 'ਚ।
ਤੇ ਕੀ ਰਾਤ ਘਟਨਾ ਕੀ ਹੋਈ ਹੈ?
ਸਾਢੇ ਕੁ ਤਿੰਨ ਦੇ ਵਿੱਚ ਆਪਣੇ ਪੰਜ ਬੰਦੇ ਆਏ ਨਕਾਬਪੋਸ਼, ਗੱਡੀ ਬਲੈਰੋ ਕੈਂਪਰ ਲੈ ਕੇ। ਉਹਨਾਂ ਨੇ ਇੱਕ ਘੰਟਾ ਲਗਭਗ ਇੱਥੇ ਸਾਡੀ ਦੁ- ਦੁਕਾਨ ਵਿੱਚੋਂ ਸਮਾਨ ਕੱਢਿਆ ਜੀ, ਸ਼ਟਰ ਭੰਨ ਕੇ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਲਗਭਗ ਦੋ ਕੁ ਲੱਖ ਦਾ ਹੈਗਾ ਜੀ।
ਤੇ ਕੀ ਸਮਾਨ ਕੀ ਸੀਗਾ ਜੀ?
ਪੁਰਾਣੀਆਂ ਬੈਟਰੀਆਂ ਸੀ ਸਕ੍ਰੈਪ ਦੀਆਂ, ਨਵੀਆਂ ਬੈਟਰੀਆਂ ਸੀਗੀਆਂ, ਕੁਛ ਕੁ ਗੱਲੇ ਦੇ ਵਿੱਚ ਕੈਸ਼ ਸੀਗਾ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ ਹੈ?
ਦੇਤੀ ਹੈ ਜੀ।
ਤੇ ਅਹ, ਹੋਰ ਵੀ ਕਿਤੇ ਉਹ ਚੋਰੀ ਕਰਕੇ ਆਏ ਕੁਛ?
ਇੱਕ ਸੁਣਨ ਚ ਆਇਆ ਦੁਨੀਆ ਕੇ ਵੀ ਇੱਕ ਦੁਕਾਨ 'ਚ ਚੋਰੀ ਹੋਈ ਆ, ਉਸੇ ਬੰਦੇ ਨੇ ਚੋਰੀ ਕੀਤੀ ਹੈ।
ਤੇ ਅਹ, ਅਹ, ਤੁਹਾਡਾ ਕੋਈ ਕੈਸ਼ ਦਾ ਵੀ ਹੋਇਆ ਨੁਕਸਾਨ ਕੀ?
ਹਾਂਜੀ, ਕੈਸ਼ ਦਾ ਵੀ ਦਸ ਪੰਦਰਾਂ ਹਜ਼ਾਰ ਰੁਪਏ ਸੀਗਾ ਜੀ।
ਕੀ ਅਹ, ਮੰਗ ਕਰਦੇ ਨੇ?
ਬਸ ਜੀ, ਮੰਗ ਤਾਂ ਇਹ ਸਾਨੂੰ ਤਾਂ ਕਾਰਵਾਈ ਕਰਨੀ ਚਾਹੀਦੀ ਹੈ, ਕਾਰਵਾਈ ਕਰਨ ਉਹਨਾਂ ਤੇ, ਸਾਨੂੰ ਇਨਸਾਫ ਮਿਲੇ, ਕਾਰਵਾਈ ਹੋਵੇ ਤੇ ਸਾਡਾ ਜੋ ਵੀ ਬਣਦਾ ਸਾਨੂੰ ਮਿਲੇ।
ਤੇ ਸੀਸੀਟੀਵੀ ਚ ਆਇਆ ਕੁਛ?
ਸੀਸੀਟੀਵੀ ਦੇ ਵਿੱਚ ਆਇਆ, ਪੰਜੇ ਜਾਣੇ ਆਏ ਆ, ਕਾਰ ਆਈ ਆ ਜਿਹਦੇ ਵਿੱਚ ਉਹ ਆਏ ਸੀਗੇ, ਜਿਹਦੇ ਵਿੱਚ ਆਪਦਾ ਮਾਲ ਲੋਡ ਕਰਕੇ ਲੈ ਕੇ ਗਏ ਆ। ਸਾਰੇ ਬੰਦੇ ਆਏ ਆ, ਪੰਜ ਜਾਣੇ ਸੀਗੇ ਉਹ।
ਗੱਡੀ ਲੈ ਕੇ ਆਏ ਸੀ?
ਗੱਡੀ ਬਲੈਰੋ ਕੈਂਪਰ, ਬਿਨਾਂ ਨੰਬਰ ਪਲੇਟ ਤੋਂ ਗੱਡੀ ਸੀ।
ਇਹ ਰੋਡ ਚੱਲਦਾ ਪਿਆ ਤਾਂ ਵੀ ਐਡਾ ਵੱਡਾ-
ਉਹੀ ਤਾਂ ਗੱਲ ਹੈ ਜੀ, ਪੂਰਾ ਰੋਡ ਚੱਲਦਾ ਵਾ, ਮੇਨ ਹਾਈਵੇ ਜੀਟੀ ਰੋਡ ਹੈ, ਇੱਕ ਘੰਟਾ ਉਹਨਾਂ ਨੇ ਇਸ ਗੱਲ ਨੂੰ ਵਾਰਦਾਤ ਦਿੱਤੀ ਹੈ। ਚੱਲਦੇ ਰੋਡ ਤੇ ਵੀ ਇਹ ਕੁਛ ਚੱਲ ਰਿਹਾ। ਕੰਮ ਕਾਰ ਤਾਂ ਅੱਗੇ ਹੈ ਨਹੀਂ, ਜੇ ਇਹ ਕੁਛ ਚੱਲਦਾ ਰਿਹਾ ਤਾਂ ਕਿੱਥੇ ਕੰਮ ਚੱਲਣਗੇ?